ਇਹ ਹਨੂਮਾਨ ਚੌਂਕ ਮੇਨ ਆਪਣਾ ਚੌਂਕ ਹੈਗਾ ਜੀ ਇਹ, ਤੇ ਇਹ SBI bank ਹੈ। ਉੱਪਰ ਇਹਨਾਂ ਦੀ ਕੋਈ ਪ੍ਰਾਈਵੇਟ ਰਿਹਾਇਸ਼ ਵੀ ਹੈਗੀ ਹੈ, ਇਹਦੇ ਵਿੱਚ ਅੱਗ ਲੱਗੀ ਹੈ ਤਾਂ ਫਾਇਰ ਬ੍ਰਿਗੇਡ ਆ ਗਈ ਹੈ। ਅਸੀਂ ਟ੍ਰੈਫਿਕ ਜਿਹੜੀ ਹੈ ਡਾਇਵਰਟ ਕਰ ਦਿੱਤੀ ਹੈ ਚੌਂਕ ਤੋਂ ਪੁਲਿਸ ਲਾਈਨ ਰੋਡ ਨੂੰ, ਤਾਂ ਇਧਰੋਂ ਲਾਇਬ੍ਰੇਰੀ ਚੌਂਕ ਤੋਂ ਡਾਕਖਾਨਾ ਚੌਂਕ। ਇਹ ਕਹਿੰਦੇ ਕੋਈ AC ਦਾ ਸ਼ਾਰਟ ਸਰਕਟ ਹੋਇਆ, ਬਾਕੀ ਪਤਾ ਲੱਗੂਗਾ ਹੁਣ, ਕੋਈ ਅੰਦਰੋਂ ਮਿਲੂਗਾ ਬੰਦਾ ਕੋਈ।
ਸਟੇਟ ਬੈਂਕ ਆਫ ਪਟਿਆਲਾ, ਜਿਹੜਾ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਮਰਜ ਹੋਇਆ, ਹਨੂੰਮਾਨ ਚੌਂਕ ਵਿਖੇ ਬ੍ਰਾਂਚ ਆ, ਜਿੱਥੇ ਕੁਝ ਤਕਨੀਕੀ ਕਾਰਨਾਂ ਕਰਕੇ ਜਾਂ AC ਦੀ ਤਾਰ ਸਪਾਰਕ ਹੋਈ ਹੈ ਜਾਂ ਕੋਈ ਤਾਰ ਕਹਿ ਲਈਏ ਬਿਜਲੀ ਸ਼ੌਕ ਕਰਕੇ ਜਿਹੜਾ ਅੱਗ ਲੱਗ ਗਈ ਹੈ ਤੇ ਅੱਗ ਨੂੰ ਲਗਭਗ ਬੁਝ ਚੁੱਕੀ ਹੈ, ਪਰ ਅਜੇ ਅੰਦਰ ਗੈਸ ਬਹੁਤ ਜ਼ਿਆਦਾ, ਅੰਦਰ ਐਂਟਰ ਕਰਨਾ ਔਖਾ। ਦੋ ਮੁੰਡੇ ਆਕਸੀਜਨ ਸਿਲੰਡਰ ਲਾ ਕੇ ਫਾਇਰਮੈਨ ਜਿਹੜੇ ਵਾੜੇ ਨੇ ਤੇ ਔਰ ਥੋੜ੍ਹੇ ਥੋੜ੍ਹੇ ਸਮੇਂ ਵਿੱਚ ਜਿਹੜਾ ਵਾ ਲਗਭਗ ਕੰਟਰੋਲ ਦੇ ਵਿੱਚ ਆ। ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਸਾਰਾ ਅੰਦਰੋਂ ਜਿਹੜਾ ਵਾ SBI branch Hanuman ਚੌਂਕ ਗੁਰਦਾਸਪੁਰ, ਜਿਹਦੇ ਬਿਲਡਿੰਗ ਵੀ ਸਾਡੀ ਆਪਣੀ ਆ। ਉਹ ਇੱਥੇ ਅੱਗ ਲੱਗਣ ਦਾ ਜਿਹੜਾ ਵਾ ਕੋਈ AC ਦੀ ਜਿਹੜੀ ਆ ਉਹ ਤਾਰ ਜਿਹੜੀ ਕੋਈ ਸਪਾਰਕ ਹੋਈ ਆ, ਉਹਦੇ ਕਰਕੇ ਜਿਹੜਾ ਅੱਗ ਲੱਗਾ।